ਇਹ ਪਿੰਡ ਹਾਮੀਦ ਵਾਲਾ, ਜਿੱਥੇ ਕਿ ਕੱਲ੍ਹ ਹੀ ਬੰਨ੍ਹ ਟੁੱਟਾ, ਅੱਜ ਸੁਬਾਹ ਹੀ। ਲੰਘਣਾ ਕਿਵੇਂ ਆਪਾਂ? ਰੋੜ੍ਹ ਨਾ ਦੇਈਂ।
ਠੀਕ ਆ ਬਾਈ, ਠੀਕ ਆ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਤੁਹਾਡਾ ਸਾਰਿਆਂ ਦਾ Sarb Gill ਚੈਨਲ ਤੇ। ਮੈਂ ਉਮੀਦ ਕਰਦੀ ਹਾਂ ਤੁਸੀਂ ਸਾਰੇ ਬਹੁਤ ਵਧੀਆ, ਘੈਂਟ ਤੇ ਖੁਸ਼ ਹੋਵੋਗੇ। ਤੇ ਅੱਜ ਮੈਂ ਜਿੱਥੇ ਆਈ ਹੋਈ ਹਾਂ ਫਿਰੋਜ਼ਪੁਰ ਦਾ ਏਰੀਆ ਔਰ ਵਿੱਚ ਤਰਨਤਾਰਨ ਦੇ ਵੀ ਲੱਗਦਾ ਵਾ ਏਰੀਆ, ਤੇ ਹਾਰਫਕੇ ਤੋਂ ਅਹ, ਹਮਾਦਕੇ, ਹਮਾਦਕੇ ਤੋਂ ਭੰਗਾਲਾ ਔਰ ਕੋਟ ਬੁੱਢੇ ਵੱਲ ਨੂੰ ਜਾਣਾ ਸੀ, ਬਟ ਉਹ ਸੰਪਰਕ ਟੁੱਟ ਗਿਆ ਕਿਉਂਕਿ ਅੱਜ ਸੁਬਾਹ ਹੀ ਉਹ ਜਿਹੜਾ ਬੰਨ੍ਹ ਆ ਉਹ ਟੁੱਟ ਗਿਆ। ਅ, ਕੋਟ ਬੁੱਢੇ ਦੇ ਲਾਗੇ, ਭੰਗਾਲੇ ਲਾਗੇ ਜਿਹੜਾ ਆਰਜੀ ਬੰਨ੍ਹ ਸੀ ਉਹ ਟੁੱਟ ਗਿਆ, ਜਿਹਦੇ ਕਰਕੇ ਲੋਕਾਂ ਦੇ ਘਰਾਂ 'ਚ ਪੂਰਾ ਪਾਣੀ ਪਾਣੀ ਆ ਗਿਆ ਔਰ ਜ਼ਮੀਨਾਂ 'ਚ ਵੀ ਪਾਣੀ ਭਰ ਚੁੱਕਿਆ ਹੈ। ਸੋ ਮੈਂ ਤੁਹਾਨੂੰ ਦਿਖਾਉਂਦੀ ਹਾਂ ਕੀ ਹਾਲ ਨੇ ਲੋਕਾਂ ਦੇ ਇਸ ਏਰੀਏ ਦੇ ਵਿੱਚ। ਦੂਰ ਦੂਰ ਤੱਕ ਆਪਾਂ ਜਿੱਥੇ ਵੀ ਨਜ਼ਰ ਮਾਰਦੇ ਹਾਂ, ਸਮੁੰਦਰ ਦੇ ਵਾਂਗ ਜਿਹੜੇ ਆ ਉਹ ਖੇਤ ਬਣ ਚੁੱਕੇ ਆ। ਜ਼ਮੀਨਾਂ ਥੋੜ੍ਹਾ ਥੋੜ੍ਹਾ ਝੋਨਾ ਦਿਖ ਰਿਹਾ ਹੈ, ਬਾਕੀ ਜ਼ਿਆਦਾਤਰ ਸਾਰਾ ਹੀ ਡੁੱਬ ਗਿਆ ਹੈ ਤੇ ਸੜਕ ਵੀ ਜਿਹੜੀ ਉਹ ਬਿਲਕੁਲ ਬੰਦ ਹੋ ਚੁੱਕੀ ਆ। ਲੰਘਣਾ ਬਹੁਤ ਔਖਾ ਵਾ, ਕਿਤੋਂ ਕਿਤੋਂ ਸੜਕ 'ਚ ਆਪਾਂ ਲੰਘ ਸਕਦੇ ਹਾਂ, ਬਾਕੀ ਆ ਦੂਰੋਂ ਦੇਖੋ, ਉਹ ਉੱਥੋਂ ਸਾਰੇ ਕਿਤੇ ਪਾਣੀ ਜਿਹੜਾ ਵਾ ਬਹੁਤ ਜ਼ਿਆਦਾ ਤੇਜ਼ੀ ਨਾਲ ਜਿਹੜਾ ਵੱਧਦਾ ਪਿਆ ਵਾ ਔਰ ਕਿਤੇ ਵੀ ਲੰਘਣ ਦਾ ਵੀ ਸਹਾਰਾ ਹੈ ਨਹੀਂ। ਔਰ ਅਗਰ ਆਪਾਂ ਲੰਘਣ ਦੀ ਕੋਸ਼ਿਸ਼ ਕਰਦੇ ਆ, ਗੱਡੀ ਵਗੈਰਾ ਬਾਈਕ ਤਾਂ ਬਿਲਕੁਲ ਨਹੀਂ, ਟਰੈਕਟਰ ਵੀ ਮੁਸ਼ਕਲ ਨਾਲ ਹੀ ਲੰਘਦਾ ਵਾ ਇਹਨਾਂ ਏਰੀਆ ਦੇ ਵਿੱਚੋਂ। ਬਾਕੀ ਇਹਨਾਂ ਦੇ ਵਿੱਚ ਇਸ ਸਾਈਡ ਤੋਂ ਬੰਨ੍ਹ ਟੁੱਟ ਕੇ ਪਾਣੀ ਆ ਰਿਹਾ ਵਾ ਤੇ ਇਸ ਸਾਈਡ ਨੂੰ ਜਾ ਰਿਹਾ ਵਾ ਇਹਨਾਂ ਖੇਤਾਂ ਦੇ ਵਿੱਚ। ਤੇ ਅਗਰ ਇਦਾਂ ਹੀ ਪਾਣੀ ਚੱਲਦਾ ਰਿਹਾ, ਨਾ ਰੁਕਿਆ, ਤਾਂ ਇਹਨਾਂ ਦੇ ਖੇਤ ਤਾਂ ਤਬਾਹ ਹੋ ਗਏ ਆ ਤੇ ਘਰ ਵੀ ਡਿੱਗਣ ਦਾ ਡਰ ਹੈ ਕਿਉਂਕਿ ਬਾਲਿਆਂ ਵਾਲੇ ਘਰ ਨੇ। ਉਹ ਕੋਈ ਲੋਕ ਆਪਣੇ ਜ਼ਮੀਨਾਂ ਦੇਖਣ ਜਾ ਰਹੇ ਨੇ, ਫਸਲ ਵੇਖ ਕੇ ਦੁੱਖ ਹੀ ਹੁੰਦਾ ਹੋਣਾ ਉਹਨਾਂ ਨੂੰ ਵੀ, ਕਿਉਂਕਿ ਸਾਰਾ ਤਹਿਸ ਨਹਿਸ ਹੋ ਚੁੱਕਿਆ ਹੈ। ਮੱਝਾਂ ਦੀ ਤੂੜੀ ਆ ਉਹ ਵੀ ਖਰਾਬ ਹੋ ਗਈ ਆ, ਪਾਉਣ ਦੇ ਲਾਇਕ ਨਹੀਂ ਰਹੀ ਕਿਉਂਕਿ ਪਾਣੀ ਦੇ ਵਿੱਚ ਖੇਤਾਂ ਵਿੱਚ ਹੀ ਉਹਨਾਂ ਨੇ ਤੂੜੀ ਜਮ੍ਹਾਂ ਕੀਤੀ ਜੋ ਕਿ ਪੂਰੀ ਰੁੜ ਗਈ ਆ ਹੁਣ ਇਸ ਟਾਈਮ। ਅਗਾਂਹ ਚੱਲ ਕੇ ਦੇਖਦੇ ਹਾਂ ਆਪਾਂ। ਬਾਕੀ ਉਹ ਕਹਿੰਦੇ ਨੇ ਰੋਡ ਇੱਥੋਂ ਤੱਕ ਹੀ ਚੱਲਦਾ, ਬੰਦ ਹੋ ਗਿਆ ਕਿਉਂਕਿ ਇੱਥੇ ਜ਼ਿਆਦਾ ਪਾਣੀ ਆ, ਤੇਜ਼ੀ ਨਾਲ ਆਉਂਦਾ ਪਿਆ ਵਾ। ਆਹ ਪੁਲੀ 'ਚ ਦੇਖੋ ਕਿੰਨੀ ਤੇਜ਼ੀ ਨਾਲ ਪਾਣੀ ਆਉਂਦਾ ਪਿਆ। ਆਇਆ ਹੋਇਆ ਕੰਧ ਦੇ ਨਾਲ ਦੇਖੋ ਕਿੰਨੀ ਤੇਜ਼ੀ ਨਾਲ ਪਾਣੀ ਜਾ ਰਿਹਾ। ਕੁਛ ਕੁਛ ਝੋਨੇ ਦਿਖ ਰਹੇ ਆ, ਬਾਕੀ ਸਾਰੇ ਡੁੱਬ ਚੁੱਕੇ ਆ, ਪਾਣੀ ਦਿਖ ਰਿਹਾ ਦੇਖੋ। ਉਹ ਲੋਕਾਂ ਦੇ ਘਰ ਆ।
ਲੋਕ ਘਰਾਂ ਤੋਂ ਸੇਫ ਜਗ੍ਹਾ ਤੇ ਜਾ ਰਹੇ ਨੇ ਆਪਣੀਆਂ ਮੱਝਾਂ ਲੈ ਕੇ, ਆਪਣੇ ਪਰਿਵਾਰਾਂ ਨੂੰ, ਬੱਚਿਆਂ ਨੂੰ ਲੈ ਕੇ। ਬੱਸ ਵੀ ਚੱਲਣੋਂ ਅੱਜ ਬੰਦ ਹੋ ਗਈ ਆ, ਸਿਰਫ ਟਰੈਕਟਰ ਜਾ ਰਿਹਾ, ਉਹ ਵੀ ਸਹੂਲਤਾਂ ਵਾਸਤੇ।
ਨਹੀਂ ਗਲੀ ਹੁਣ ਆ ਡੇਰੇ 'ਚ ਪਈ ਜਾਂਦੀ।
ਕਹਿੰਦੇ ਬੰਦੇ ਡੁੱਬਦੇ।
ਹਾਂ, ਡੇਰੇ ਪਈ ਜਾਂਦਾ ਹੈ।
ਇੱਥੇ ਹੈ ਨਹੀਂ ਸੀ ਪਾਣੀ ਹੁਣੇ ਜਦੋਂ ਆਏ
ਹਾਂ ਹਾਂ ਹਾਂ, ਪਾਣੀ
ਨਹੀਂ,
ਆ, ਹੁਣ ਵਗ ਗਿਆ
ਚੜ ਚੜਾਇਆ
ਡੇਰੇ 'ਚ ਵੜ ਕੇ
ਫੁੱਟ ਹੋਰ
ਪੂਰਾ ਆਇਆ।
ਪਾਣੀ
ਸਾਡੇ ਝੋਨੇ ਦੇ ਨਾਲ ਇੰਨਾ ਇੰਨਾ ਪਾਣੀ ਵਗ ਰਿਹਾ ਹੈ। ਇੰਨਾ ਨਾ ਇੰਨਾ ਨਾ।
ਠੀਕ ਹੈ ਜੀ। ਬਹੁਤ ਔਖਾ ਯਾਰ,
ਹਾਂ, ਤੇ ਨਿਸਰਿਆ ਝੋਨਾ ਹੀ ਦਸ ਕਿੱਲੇ।
ਸੱਤ ਅੱਠ ਫੁੱਟ ਬੰਦਾ
ਸਭ ਕੁਝ ਖਰਾਬ।
ਛੁੱਟੀ ਸਪਰੇਵਾਂ ਫਰੋ ਕਰਕੇ ਵਿਹਲੇ ਹੋ ਗਏ ਵੀ ਹੁਣ ਪੱਕ ਹੀ ਜਾਣਾ ਹੈ।
ਅਗਲੇ ਮਹੀਨੇ ਪੱਕ
ਹੁਣ ਚੱਲੇ ਆ, ਕਈਆਂ ਨੂੰ ਰੋਕੀਦਾ ਭਾਈ ਨਾ ਜਾਓ, ਇਹ ਗੱਡੀ ਪਾਰ ਕਰਦੇ ਧੱਕੇ ਧੁੱਕੇ ਨਾਲ ਚੱਲ ਵੀ।
ਦ- ਵੀਹਾਂ ਦਿਨਾਂ ਪੱਕ ਜਾਣਾ ਸੀ। ਵੀ ਝੋਨਾ ਨਿਸਰ ਗਿਆ ਸੀ। ਬੜੇ ਦੁਖੀ ਹੋ ਗਏ। ਤੇਈ ਦੇ ਵਿੱਚ ਕਿੱਲੋ ਇੱਕ ਨਹੀਂ ਬਚਿਆ ਕਿਸੇ ਦਾ ਵੀ ਇਸ ਇਲਾਕੇ ਦੇ ਵਿੱਚ।
ਪਿਛਲੀ ਵਾਰੀ
ਹੁਣ ਵੀ ਉਹ
ਹੁਣ ਵੀ ਨਹੀਂ ਬਚਣਾ ਨਾ, ਕਿਸੇ ਦਾ ਨਹੀਂ ਬਚਣਾ ਕਿੱਲੋ।
ਪਿਛਲੀ ਵਾਰੀ।
ਇਹ ਕਿਹੜਾ ਇਹ ਕਿਹੜਾ ਘਟਿਆ ਜੀ?
ਨਹੀਂ, ਕੀ ਤਾਂ ਕਿੰਨੇ ਦਿਨ ਲੱਗ ਜਾਣੇ ਨੇ?
ਅੱਗੇ ਕਿੰਨੇ ਦਿਨ ਹੋ ਗਏ?
ਹਾਂ, ਅੱਗੇ ਕਿੰਨੇ ਦਿਨ ਹੋ ਗਏ?
ਹਾਂ, ਪਿੱਛੇ ਸਾਰੀਆਂ ਜ਼ਮੀਨਾਂ ਖਰਾਬ ਹੋ ਗਈਆਂ।
ਪੰਦਰਾਂ ਆ ਪੰਦਰਾਂ ਸੋਲਾਂ ਦਿਨ ਹੋ ਗਏ ਥਾਂ ਦਰਿਆ ਚੱਲਦੇ ਨੂੰ ਹੋ ਗਏ ਨੇ।
ਹਾਂਜੀ,
ਅੱਗੇ ਚੱਲ ਕੇ ਦੇਖਦੇ ਹਾਂ ਆਪਾਂ, ਇਸ ਤੋਂ ਅਗਾਂਹ ਜਾ ਵੀ ਨਹੀਂ ਸਕਦੇ। ਬਸ ਇਹਨਾਂ ਦੀ ਬਾਈਕ 'ਚ ਲੱਗਦਾ ਪਾਣੀ ਪੈ ਗਿਆ।
ਆਹ ਦੇਖੋ।
ਪਾਣੀ ਏਦਾਂ ਲੋਕ ਚੜ੍ਹ ਕੇ ਜਾਂਦੇ ਨੇ ਟਰੈਕਟਰਾਂ ਦੇ ਉੱਪਰ ਦੂਜੀ ਸਾਈਡ ਨੂੰ। ਉਹ ਮੋਟਰ ਵੀ ਡੁੱਬ ਗਈ ਪੂਰੀ ਤਰ੍ਹਾਂ, ਥੋੜੀ ਜਿਹੀ ਦਿਖ ਰਹੀ ਹੈ ਬਸ। ਇਹ ਕਿਵੇਂ ਲੰਘਣਗੇ? ਇਹ ਤਾਂ ਪੂਰੇ ਡੁੱਬ ਜਾਣਗੇ ਕਿਉਂਕਿ ਪਾਣੀ ਅਗਾਂਹ ਜਾ ਕੇ ਛੇ ਸੱਤ ਫੁੱਟ ਉੱਪਰ ਤਾਂ ਹੈ। ਸਾਰਾ ਪਿੰਡ ਆ ਬਣਾ ਲਈ ਜਿੱਧਰੋਂ ਪਾਣੀ ਆਉਂਦਾ ਪਿਆ ਕਿੰਨੀ ਤੇਜ਼ੀ ਦੇ ਨਾਲ। ਰੁੱਖ ਵੀ ਨਹੀਂ ਦਿਖ ਰਹੇ, ਘਰ ਤਾਂ ਦੂਰ ਦੀ ਗੱਲ ਆ। ਉੱਚੇ ਉੱਚੇ ਰੁੱਖ ਹੀ ਆ, ਬਾਕੀ ਛੋਟੇ ਰੁੱਖ ਸਾਰੇ ਡੁੱਬ ਗਏ ਵਿੱਚ। ਸਵੇਰ ਦਾ ਪਾਣੀ ਆਇਆ ਹੋਇਆ, ਦਸ ਬਾਰਾਂ ਘੰਟੇ ਹੋ ਗਏ ਪਾਣੀ ਨੂੰ, ਪਰ ਪਾਣੀ ਵੱਧਦਾ ਹੀ ਜਾਂਦਾ। ਦਸ ਦਸ ਫੁੱਟ ਤੱਕ ਪਾਣੀ ਉੱਚਾ ਹੋ ਗਿਆ ਹੁਣ ਹਮਦ ਵਾਲਾ।
ਪਾਣੀ ਕਿੰਨੀ ਤੇਜ਼ੀ ਨਾਲ ਦੂਜੀ ਸਾਈਡ ਜਾਂਦਾ ਪਿਆ ਸੜਕ ਤੋਂ। ਆ ਵੀ ਘਰ ਡੁੱਬ ਗਏ ਹੜ੍ਹ ਦੇ ਨਾਲ। ਛੱਪੜ ਦੀ ਸਫਾਈ ਕਰਦੇ ਪਏ ਆ ਤਾਂ ਕਿ ਸ਼ਾਇਦ ਇੱਥੇ ਪਾਣੀ ਇਕੱਠਾ ਕਰ ਸਕਣ ਕੁਝ। ਬਾਕੀ ਆ ਪਿੰਡ ਆ, ਇਸ ਪਿੰਡ 'ਚ ਪਾਣੀ ਆਉਂਦਾ, ਵੈਸੇ ਤਾਂ ਆ ਹੀ ਗਿਆ ਜ਼ਿਆਦਾਤਰ ਘਰਾਂ 'ਚ। ਦੇਖਦੇ ਆ ਕਿੰਨਾ ਕੁ ਪਾਣੀ ਆਇਆ। ਬਾਕੀ ਪਿੱਛੇ ਵਾਲੇ ਪਿੰਡ ਤਾਂ ਸਾਰੇ ਡੁੱਬ ਹੀ ਗਏ ਆ, ਘਰ ਤਾਂ ਜ਼ਮੀਨਾਂ ਸਾਰੀਆਂ ਖਰਾਬ ਹੋ ਗਈਆਂ। ਫਸ ਗਿਆ ਉਹ। ਇੱਧਰ ਬੰਨ ਆ, ਆਪਾਂ ਇੱਧਰ ਚੱਲਦੇ ਹਾਂ ਹੁਣ। ਇਹਨੇ ਤੂੜੀ ਖਰਾਬ ਹੋ ਗਈ ਸਾਰੀ। ਤੂੜੀ ਪੰਦਰਾਂ ਵੀਹ ਟਰਾਲੀ ਖਰਾਬ ਹੋ ਗਈ। ਬਾਕੀ ਨਾਲ ਨਾਲ ਪਾਣੀ ਬੰਨ ਦੇ। ਲੋਕ ਘਰਾਂ ਚੋਂ ਬਾਹਰ ਬੈਠੇ ਹੋਏ ਆ ਕਿਉਂਕਿ ਘਰਾਂ 'ਚ ਤਾਂ ਪਾਣੀ ਆ।
ਘਰ ਉੱਚਾ ਸੀ, ਫਿਰ ਵੀ ਘਰ 'ਚ ਕਿੰਨਾ ਪਾਣੀ ਸੀ। ਦੇਖੋ, ਨਾਲ ਨਾਲ ਬੰਨ ਦੇ ਥੋੜਾ ਹੀ ਰਹਿ ਗਿਆ, ਦੋ ਕੁ ਫੁੱਟ ਨੀਵਾਂ ਰਹਿ ਗਿਆ ਬੰਨ ਤੋਂ ਪਾਣੀ। ਬਾਕੀ ਲਾਈਟ ਵੀ ਇੱਧਰ ਦੀ ਬੰਦ ਕੀਤੀ ਹੋਈ ਆ। ਪੱਟੀ ਵਾਲਾ ਰੋਡ ਹੈ ਨਾ, ਉਧਰ ਨੂੰ ਰਸਤਾ ਬੰਦ ਆ ਮੱਲਾਂਵਾਲ ਤੋਂ, ਕਿਉਂਕਿ ਪਾਣੀ ਬਹੁਤ ਜ਼ਿਆਦਾ ਤੇਜ਼ੀ ਨਾਲ ਆ। ਆਹ ਦੇਖੋ, ਇੱਥੋਂ ਵੀ ਟੁੱਟਣ ਵਾਲਾ, ਬਸ ਥੋੜਾ ਜਿਹਾ ਰਹਿ ਗਿਆ। ਵਿੱਚ ਪੱਠੇ ਲਗਾਏ ਹੋਏ ਸੀ, ਪੱਠੇ ਬੀਜੇ ਸੀ, ਡੁੱਬ ਗਏ ਸਾਰੇ, ਖਰਾਬ ਹੋ ਗਏ। ਸੋ ਇਹ ਸੀ ਅੱਜ ਦਾ vlog, ਜਿਹਦੇ ਵਿੱਚ ਮੈਂ ਤੁਹਾਨੂੰ ਦਿਖਾਇਆ ਕਿ ਪੰਘਾਲਾ, ਕੋਟ ਬੁੱਢਾ ਤੇ ਵਾਂ ਵਾਂ ਪਿੰਡ ਜਿਹੜੇ ਆ ਕਿ ਹਮੀਦ ਕੇ ਪਿੰਡ, ਇਹ ਪਿੰਡ ਦਾ ਨੁਕਸਾਨ ਹੋਇਆ ਜ਼ਿਆਦਾ, ਜਿਹਦੇ ਕਿ ਆਰਜੀ ਬੰਨ ਟੁੱਟ ਗਿਆ ਕੋਟ ਬੁੱਢੇ ਦੇ ਲਾਗੋਂ, ਪੰਘਾਲੇ ਲਾਗੋਂ ਜਿਹੜਾ ਆਰਜੀ ਬੰਨ ਸੀਗਾ ਸਤਲੁਜ ਦਰਿਆ ਜਿਹਦੇ ਵਿੱਚ ਆਉਂਦੇ ਸੀ ਇਕੱਠੇ। ਸੋ ਬੰਨ ਟੁੱਟਣ ਦੇ ਨਾਲ ਲੋਕਾਂ ਦੇ ਘਰਾਂ 'ਚ ਵੀ ਪਾਣੀ ਆ ਗਿਆ ਔਰ ਉਹ ਹੁਣ ਘਰ ਦੇ ਵਿੱਚ ਵੀ ਨਹੀਂ ਰੁਕ ਸਕਦੇ, ਆਸੇ-ਪਾਸੇ ਜਾ ਰਹੇ ਨੇ ਤੇ ਪਾਣੀ ਵੀ ਦਸ ਦਸ ਫੁੱਟ ਤੱਕ ਹੈ ਔਰ ਹੋਰ ਪਾਣੀ ਆ ਸਕਦਾ ਕਿਉਂਕਿ ਪਾਣੀ ਬਹੁਤ ਤੇਜ਼ ਆ। ਔਰ ਸੜਕਾਂ ਵੀ ਬੰਦ ਹੋ ਗਈਆਂ ਪੱਟੀ ਨੂੰ ਜਾਣ ਵਾਲੀਆਂ, ਫਿਰੋਜ਼ਪੁਰ ਤੋਂ ਪੱਟੀ ਨੂੰ ਜਾਣ ਵਾਲੀ ਸੜਕ ਵੀ ਬਿਲਕੁਲ ਬੰਦ ਹੋ ਗਈ ਆ ਔਰ ਲੰਘ ਵੀ ਸਿਰਫ ਟਰੈਕਟਰ ਹੀ ਸਕਦੇ ਆ ਮੁਸ਼ਕਲ ਨਾਲ, ਬਾਕੀ ਹੋਰ ਕੋਈ ਵੀ ਆਵਾਜਾਈ ਦਾ ਸਾਧਨ ਨਹੀਂ ਜਾ ਸਕਦਾ। ਸੋ ਇਹ ਸੀ ਇਹਨਾਂ ਪਿੰਡਾਂ ਦੇ ਹਾਲਾਤ ਤੇ ਮਿਲਦੇ ਆ ਇੱਕ ਹੋਰ ਨਵੇਂ vlog ਦੇ ਵਿੱਚ। ਉਦੋਂ ਤੱਕ ਲਈ ਸਾਰਿਆਂ ਨੂੰ ਬਾਏ ਬਾਏ, ਟੇਕ ਕੇਅਰ, ਰੱਬ ਰਾਖਾ। ਔਰ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਔਰ ਵੀਡੀਓ ਨੂੰ ਲਾਈਕ ਕਰ ਦਿਓ ਔਰ ਪਿਆਰਾ ਜਿਹਾ ਕਮੈਂਟ ਕਰ ਦਿਓ। Bye bye.